ਕੜਾਕੇ ਦੀ ਧੁੱਪ ਪੈ ਰਹੀ ਹੈ ਤੇ ਤੁਸੀਂ ਏਸੀ ਦੀ ਵਰਤੋਂ ਦਿਨ ਰਾਤ ਕਰ ਰਹੇ ਹੋ ਤਾਂ ਹੋ ਜਾਓ ਸਾਵਧਾਨ। ਤੁਹਾਨੂੰ ਇੱਕ ਅਜਿਹਾ ਲਾਈਵ ਤਸਵੀਰ ਦਿਖਾਵਾਂਗੇ, ਜੇਕਰ ਇਹ ਤਸਵੀਰ ਤੁਸੀਂ ਦੇਖ ਲਈ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ।
ਮੇਨ ਕਾਰਨ ਤਾਂ ਇਹਦਾ ਹਾਈ ਟੈਂਪਰੇਚਰ ਹੈ। ਗਰਮੀ ਦਾ ਹਾਈ ਟੈਂਪਰੇਚਰ ਹੋਣ ਕਾਰਨ ਇਹ ਓਵਰਹੀਟ ਹੋ ਜਾਂਦੇ ਨੇ ਕੰਪਰੈਸਰ, ਉਸ ਦੇ ਕਾਰਨ ਇਹ ਕੰਪਰੈਸਰ ਫਟਦੇ ਆ, ਅੱਗ ਲੱਗਦੇ। ਸਭ ਤੋਂ ਵੱਧ ਤੁਹਾਨੂੰ ਕੇਸ ਦੇਖੇ ਹੋਣਗੇ, ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਏ, ਮਕੈਨਿਕ ਵੀ ਮਰ ਗਏ। ਇਹ ਜ਼ਿਆਦਾਤਰ ਵੋਲਟੇਜ ਦੇ ਹੋਣ ਦੇ ਡ੍ਰੌਪਸ ਕਾਰਨ ਵੀ ਇਹ ਨੁਕਸਾਨ ਹੁੰਦੇ ਨੇ, ਕੰਪਰੈਸਰ ਨੂੰ ਅੱਗ ਲੱਗਦੀ ਹੈ। ਇਹ ਵੋਲਟੇਜ ਕਾਰਨ ਹੋਇਆ ਸੀ ਜਿਹੜਾ ਇਹ ਹਾਦਸਾ ਹੋਇਆ, ਵੋਲਟੇਜ ਬਹੁਤ ਜ਼ਿਆਦਾ ਘੱਟ ਸੀਗੀ, ਉਹਦੇ ਕਾਰਨ ਇਹ ਹਾਦਸਾ ਹੋ ਗਿਆ। ਤੇ ਹਾਈ ਹਾਈ ਟੈਂਪਰੇਚਰ ਦੇ ਕਾਰਨ ਇਹ ਹਲੇ ਵੀ ਧੂੰਆਂ ਨਿਕਲ ਰਿਹਾ, ਮਤਲਬ ਕਿ ਕੰਪਰੈਸਰ ਦੇ ਜਿਹੜੇ ਥੰਬਲਾ ਸੀ ਉਹ ਫਟ ਗਈਆਂ। ਜੇ ਥੋੜਾ ਟਾਈਮ ਹੋਰ ਨਾ ਜਾਂਦੇ ਤਾਂ ਅੱਗ ਵੀ ਲੱਗ ਸਕਦੀ ਸੀ। ਵੈਸੇ ਉਹ ਸਟੈਬਲਾਈਜ਼ਰ ਲਗਾਉਣਾ ਜ਼ਰੂਰੀ ਹੈ। ਵੈਸੇ ਤਾਂ ਕੰਪਨੀ ਨੇ ਨਵੇਂ ਏਸੀ ਦੇ ਵਿੱਚ ਵੀ ਕਪੈਸਿਟੀ ਦਿੱਤੀ ਹੈਗੀ, ਡੇਢ ਸੌ ਤੋਂ ਦੋ ਸੌ ਨੱਬੇ ਤੱਕ ਦੀ ਦਿੱਤੀ ਹੋਈ ਹੈ। ਜਦੋਂ ਜ਼ਿਆਦਾ ਘੱਟ ਵੱਧ ਹੋ ਜਾਂਦੀ ਆ ਫਿਰ ਇਹ ਕਾਰਨ ਹੁੰਦੇ ਨੇ। ਮੈਂ ਤਾਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਦੋਂ ਵੀ ਆਪਾਂ ਏਸੀ ਲਗਵਾਉਂਦੇ ਹਾਂ ਤਾਂ ਸਾਹਮਣੇ ਲੱਗੇ ਸਾਈਡ 'ਤੇ, ਜਿਹੜੀ ਸਾਈਡ ਧੁੱਪ ਨਾ ਪਵੇ, ਟੈਂਪਰੇਚਰ ਲੋ ਰਹੇ, ਸ਼ੈੱਡ ਜਾਂ ਛੱਤ ਦੇ ਉੱਪਰ ਰੱਖਦੇ ਹਾਂ ਤਾਂ ਏਸੀ ਆਊਟਡੋਰ ਦੇ ਉੱਪਰ ਸ਼ੈੱਡ ਦੀ ਵਰਤੋਂ ਜ਼ਰੂਰ ਕਰੀ ਜਾਵੇ।
ਲਗਾਤਾਰ ਪੰਜਾਬ ਦੇ ਵਿੱਚ ਕੜਾਕੇ ਦੀ ਧੁੱਪ ਪੈ ਰਹੀ ਹੈ ਤੇ ਤੁਸੀਂ ਏਸੀ ਦੀ ਵਰਤੋਂ ਦਿਨ ਰਾਤ ਕਰ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਤੁਹਾਨੂੰ ਇੱਕ ਅਜਿਹਾ ਲਾਈਵ ਤਸਵੀਰ ਦਿਖਾਵਾਂਗੇ, ਜੇਕਰ ਇਹ ਤਸਵੀਰ ਤੁਸੀਂ ਦੇਖ ਲਈ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ। ਬਾਈ ਜੀ, ਲੋਕ ਗਰਮੀਆਂ ਦੇ ਵਿੱਚ ਏਸੀ ਦਾ ਆਨੰਦ ਮਾਣਦੇ ਮਾਣਨ ਦੇ ਲਈ ਘਰੇ ਬੈਠੇ ਨੇ, ਪਰ ਅਜਿਹੇ ਹਾਦਸੇ ਹੋ ਰਹੇ, ਕਿਵੇਂ ਇਹ ਗੱਲਬਾਤ ਕੀ ਹੋਈ ਹੈ ਇਹ ਏਸੀ ਦੇ ਵਿੱਚ?
ਇਹ ਮੇਨ ਕਾਰਨ ਤਾਂ ਇਹਦਾ ਹਾਈ ਟੈਂਪਰੇਚਰ ਹੈ। ਗਰਮੀ ਦਾ ਹਾਈ ਟੈਂਪਰੇਚਰ ਹੋਣ ਕਾਰਨ ਇਹ ਓਵਰਹੀਟ ਹੋ ਜਾਂਦੇ ਨੇ ਕੰਪਰੈਸਰ, ਉਸ ਦੇ ਕਾਰਨ ਇਹ ਕੰਪਰੈਸਰ ਫਟਦੇ ਆ, ਅੱਗ ਲੱਗਦੇ। ਸਭ ਤੋਂ ਵੱਧ ਤੁਹਾਨੂੰ ਕੇਸ ਦੇਖੇ ਹੋਣਗੇ, ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਏ, ਮਕੈਨਿਕ ਵੀ ਮਰ ਗਏ। ਇਹ ਜ਼ਿਆਦਾਤਰ ਵੋਲਟੇਜ ਦੇ ਹੋਣ ਦੇ ਡ੍ਰੌਪਸ ਕਾਰਨ ਵੀ ਇਹ ਨੁਕਸਾਨ ਹੁੰਦੇ ਨੇ, ਕੰਪਰੈਸਰ ਨੂੰ ਅੱਗ ਲੱਗਦੀ ਹੈ।
ਅਸੀਂ ਬਹੁਤ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਦੇਖ ਰਹੇ, ਜਿੱਦਾਂ ਗਰਮੀ ਵੱਧ ਰਹੀ ਹੈ ਤਾਂ ਬਹੁਤ ਏਸੀ ਮੱਚਣ ਦੇ ਕਾਰਨ ਘਰ ਤੱਕ ਨੂੰ ਅੱਗ ਲੱਗ ਜਾਂਦੀ ਹੈ।
ਹਾਂ ਜੀ, ਜਦੋਂ ਅਸਲ ਦੇ ਵਿੱਚ ਕੰਪਰੈਸਰ ਤੇ ਜਿਹੜਾ ਕੰਡੈਂਸਰ ਆ ਉਹਦੇ ਆਲੇ ਦੁਆਲੇ ਦਾ ਜਿਹੜਾ ਟੈਂਪਰੇਚਰ ਆ ਪੰਜਾਹ ਡਿਗਰੀ ਤੋਂ ਅੱਪ ਹੋ ਜਾਂਦਾ ਗਾ, ਉਸ ਤੋਂ ਬਾਅਦ ਇਹ ਹਾਦਸੇ ਹੁੰਦੇ ਨੇ। ਤੇ ਉਸ ਤੋਂ ਬਾਅਦ ਜੇ ਕੰਪਰੈਸਰ ਦੇ ਵਿੱਚੋਂ ਗੈਸ ਲੀਕ ਹੁੰਦੀ ਆ ਤਾਂ ਉਸ ਤੋਂ ਬਾਅਦ ਇਹ ਕੰਡੈਂਸਰ ਦਾ ਜਿਹੜਾ ਤਾਪਮਾਨ ਆ ਉਹ ਵੱਧ ਜਾਂਦਾ ਗਾ, ਗੈਸ ਘੱਟ ਕਾਰਨ ਹੋਣ ਕਾਰਨ ਵੀ। ਉਸ ਤੋਂ ਬਾਅਦ ਕਈ ਕਾਰਨ ਜਿਵੇਂ ਵੋਲਟੇਜ ਡ੍ਰੌਪਸ ਹੋ ਗਈ ਜਾਂ ਘੱਟ ਗਈ ਜਾਂ ਵੱਧ ਗਈ, ਵੋਲਟੇਜ ਘੱਟ ਕਾਰਨ ਵੀ ਇਹ ਹਾਦਸੇ ਹੁੰਦੇ ਨੇਗੇ।
ਅਸੀਂ ਤਸਵੀਰ ਦੇਖ ਰਹੇ ਹਾਂ, ਹਾਲੇ ਵੀ ਧੂੰਆਂ ਮਾਰ ਰਿਹਾ, ਇਹ ਇਹਦੇ ਏਸੀ ਦੇ ਵਿੱਚ ਕੀ ਗੱਲਬਾਤ ਹੋਈ?
ਇਹ ਵੋਲਟੇਜ ਕਾਰਨ ਹੋਇਆ ਸੀ ਜਿਹੜਾ ਇਹ ਹਾਦਸਾ ਹੋਇਆ, ਵੋਲਟੇਜ ਬਹੁਤ ਜ਼ਿਆਦਾ ਘੱਟ ਸੀਗੀ, ਉਹਦੇ ਕਾਰਨ ਇਹ ਹਾਦਸਾ ਹੋ ਗਿਆ। ਇਹ ਹਾਈ ਹਾਈ ਟੈਂਪਰੇਚਰ ਦੇ ਕਾਰਨ ਇਹ ਹਲੇ ਵੀ ਧੂੰਆਂ ਨਿਕਲ ਰਿਹਾ, ਮਤਲਬ ਕਿ ਕੰਪਰੈਸਰ ਦੇ ਜਿਹੜੇ ਥੰਬਲਾ ਸੀ ਉਹ ਫਟ ਗਈਆਂ।
ਹਾਲੇ ਵੀ ਧੂੰਆਂ
ਜੇ ਥੋੜਾ ਟਾਈਮ ਹੋਰ ਨਾ ਜਾਂਦੇ ਤਾਂ ਅੱਗ ਵੀ ਲੱਗ ਸਕਦੀ ਸੀ ਏਸੀ ਨੂੰ।
ਅਸੀਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤਾਂ ਕਿਸ ਤਰੀਕੇ ਜਿਹੜਾ ਹਾਲੇ ਵੀ ਧੂੰਆਂ ਮੱਚ ਰਿਹਾ ਹੈ ਕਿ ਹਾਲੇ ਵੀ, ਕਿਉਂਕਿ ਅ, ਤੁਸੀਂ ਲੈ ਕੇ ਆਏ ਹੋ ਤਾਂ ਹਾਲੇ ਵੀ ਜਿਹੜਾ ਧੂੰਆਂ ਰੁਕ ਨਹੀਂ ਰਿਹਾ।
ਇਹ ਅਸਲ ਦੇ ਵਿੱਚ ਜਿਹੜਾ ਇਹਦਾ ਅੰਦਰ ਲੋਕ ਜਿਹੜੀ ਕੋਇਲ ਹੁੰਦੀ ਹੈਗੀ ਕੰਪਰੈਸਰ ਦੀ, ਉਹ ਓਵਰ ਹੀਟ ਹੋਣ ਕਾਰਨ ਮੈਲਟ ਹੋ ਗਈ ਅੰਦਰ ਜਾ ਕੇ ਪੇਪਰਾਂ ਨੂੰ ਤੇ ਕੋਇਲ ਨੂੰ, ਉਹ ਆਇਲ ਆ ਉਹ ਤੱਕ, ਉਹਦੇ ਕਾਰਨ ਇਹ ਧੂੰਆਂ ਹਲੇ ਵੀ ਆ ਰਿਹਾ ਹੈਗਾ।
ਹੂੰ ਅੱਛਾ, ਸਹੀ ਹੈ।
ਹਾਂਜੀ
ਅਸੀਂ ਬਹੁਤ ਵਾਰ ਦੇਖਦੇ ਹਾਂ ਏਸੀ ਲਵਾਉਂਦੇ ਨੇ, ਇਹਦਾ ਨਾਲ ਇੱਕ ਸਟੈਪਲਰ ਤੱਕ ਲਾਉਂਦੇ ਨੇ, ਉਹਦੇ ਫਾਇਦੇ ਹੈਗੇ ਨੇ ਜਾਂ ਫਿਰ ਨਹੀਂ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਫਾਇਦਾ ਹੈਗਾ ਸਟੈਪਲਾਈਜ਼ਰ ਦਾ, ਕਿਉਂਕਿ ਆਪਣੀ ਜਿਹੜੀ ਵੋਲਟੇਜ ਡਰੋਪਸ ਹੁੰਦੀ ਹੈ ਜਾਂ ਘਟਦੀ ਹੈ ਜਾਂ ਵੱਧਦੀ ਆ, ਉਹ ਪੂਰੀ ਕਰਦਾ ਹੈਗਾ।
ਹੂੰ
ਵੈਸੇ ਸਟੈਪਲਾਈਜ਼ਰ ਲਗਾਉਣਾ ਜ਼ਰੂਰੀ ਹੈ। ਵੈਸੇ ਤਾਂ ਕੰਪਨੀ ਨੇ ਨਵੇਂ ਏਸੀਆਂ ਦੇ ਵਿੱਚ ਵੀ ਕਪੈਸਿਟੀ ਦਿੱਤੀ ਹੈਗੀ, ਡੇਢ ਸੌ ਤੋਂ ਦੋ ਸੌ ਨੱਬੇ ਤੱਕ ਦੀ ਦਿੱਤੀ ਹੋਈ ਹੈ। ਜਦੋਂ ਜ਼ਿਆਦਾ ਘੱਟ ਵੱਧ ਹੋ ਜਾਂਦੀ ਆ ਫਿਰ ਇਹ ਕਾਰਨ ਹੁੰਦੇ ਨੇ।
ਸਹੀ ਹੈ। ਸਰ, ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਨ੍ਹਾਂ ਦੇ ਏਸੀ ਲੱਗੇ ਹੋਏ ਨੇ ਜਾਂ ਫਿਰ ਹਾਲੇ ਵੀ ਵਰਤੋਂ ਕਰ ਰਹੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ?
ਹਾਂਜੀ, ਮੈਂ ਤਾਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਦੋਂ ਵੀ ਆਪਾਂ ਏ ਸੀ ਲਗਵਾਉਂਦੇ ਹਾਂ ਤਾਂ ਸਾਹਮਣੇ ਲੱਗੇ ਸਾਈਡ 'ਤੇ, ਜਿਹੜੀ ਸਾਈਡ ਧੁੱਪ ਨਾ ਪਵੇ, ਟੈਂਪਰੇਚਰ ਲੋ ਰਹੇ, ਸ਼ੈੱਡ ਜਾਂ ਛੱਤ ਦੇ ਉੱਪਰ ਰੱਖਦੇ ਹਾਂ ਤਾਂ ਏ ਸੀ ਆਊਟਡੋਰ ਦੇ ਉੱਪਰ ਸ਼ੈੱਡ ਦੀ ਵਰਤੋਂ ਜ਼ਰੂਰ ਕਰੀ ਜਾਵੇ। ਇੱਕ ਅਪੀਲ ਆਪਾਂ ਹੋਰ ਕਰਦੇ ਹਾਂ ਵੀ ਏ ਸੀ ਨਾਲੋਂ ਤਾਂ ਆਪਾਂ ਰੁੱਖ ਲਗਾਈਏ, ਜਿਹੜਾ ਟੈਂਪਰੇਚਰ ਆ ਆਪਣਾ ਹੋਰ ਡਾਊਨ ਹੋਵੇ ਜਾ ਕੇ।
ਹੂੰ ਸਹੀ ਹੈ, ਸਹੀ ਹੈ। ਤਾਂ ਜਿਹੜੇ ਏਸੀ ਦੀ ਵਰਤੋਂ ਹਾਲੇ ਵੀ ਇਸ ਗਰਮੀ ਦੇ ਵਿੱਚ ਕਰ ਰਹੇ ਨੇ ਤਾਂ ਉਹ ਸਾਵਧਾਨ ਹੋ ਜਾਓ ਇਹਨਾਂ ਤਸਵੀਰਾਂ ਨੂੰ ਦੇਖ ਕੇ, ਤੇ ਜੋ ਬਾਈ ਜੀ ਵੱਲੋਂ ਮੇਨ ਗੱਲਾਂ ਦੱਸੀਆਂ ਗਈਆਂ ਨੇ ਧਿਆਨ ਦੇਣ ਵਾਲੀਆਂ, ਤਾਂ ਉਹਨਾਂ ਗੱਲਾਂ ਦਾ ਵੀ ਧਿਆਨ ਰੱਖੋ, ਨਹੀਂ ਤਾਂ ਤੁਹਾਡੇ ਏਸੀ ਨਾਲ ਵੀ ਅਜਿਹੀ ਜਿਹੜੀ ਘਟਨਾ ਵਾਪਰ ਸਕਦੀ ਹੈ ਤੇ ਵੱਡਾ ਹਾਦਸਾ ਵੀ ਜਿਹੜਾ ਵਾਪਰ ਸਕਦਾ। ਤੇ ਅਸੀਂ ਵੀ ਅਪੀਲ ਕਰਦੇ ਹਾਂ ਵੀ ਆਪਣੇ ਦਰਸ਼ਕਾਂ ਨੂੰ ਜਿਨ੍ਹਾਂ ਦੇ ਏਸੀ ਲੱਗਿਆ ਹੋਇਆ ਤਾਂ ਉਹ ਏਸੀ ਦੀ ਵਰਤੋਂ ਘੱਟ ਕਰਨ, ਕਿਉਂਕਿ ਲਗਾਤਾਰ ਗਰਮੀ ਵੱਧ ਰਹੀ ਹੈ ਤਾਂ ਇਸ ਦੀ ਵਰਤੋਂ ਅ, ਜਿਹੜਾ ਰਾਤ ਦੇ ਸਮੇਂ ਜ਼ਿਆਦਾ ਕੀਤੀ ਜਾਵੇ, ਕਿਉਂਕਿ ਗਰਮੀ ਵੱਧ ਰਹੀ ਹੈ ਤਾਂ ਹੀਟ ਦੇ ਕਾਰਨ ਤੁਹਾਡੇ ਏਸੀ ਨਾਲ ਵੀ ਜਿਹੜੀ ਮੰਦਭਾਗੀ ਘਟਨਾ ਉਹ ਵਾਪਰ ਸਕਦੀ ਹੈ। ਸੰਗਰੂਰ ਤੋਂ the Punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।